सारे सॉक्स गीले कर लेगा तू, जा वहाँ जा। अरे फतेह।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੀ ਸੁਨੀਲ ਹੈ ਜੀ। ਤੇ ਅੱਜ ਸ਼ਿਵਰਾਤਰੀ ਦੀ ਤਿਉਹਾਰ ਹੈਗਾ, ਮਹਾ ਸ਼ਿਵਰਾਤਰੀ ਦਾ। ਸਾਰੇ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੇ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ। ਸ਼ਿਵਰਾਤਰੀ ਦੇ ਹੈਗਾ ਵੀ ਇਹ ਮੰਦਿਰ 115 ਸਾਲ ਪੁਰਾਣਾ ਹੈ ਜੀ। ਇੱਥੇ ਬਹੁਤ ਸ਼ਰਧਾਲੂ ਆਉਂਦੇ ਨੇ, ਬੜੇ ਵੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤਿਉਹਾਰ ਇੱਥੇ। ਯਾਨੀ ਕਿ ਤੁਸੀਂ ਦੇਖ ਰਹੇ ਹੋ ਵੀ ਪੂਰੇ ਪ੍ਰੇਮ ਨਾਲ ਇੱਥੇ ਹਰ ਸਾਲ ਬੜੀ ਧੂਮ ਨਾਲ ਮਨਾਇਆ ਜਾਂਦਾ ਹੈ ਤਿਉਹਾਰ ਮਹਾ ਸ਼ਿਵਰਾਤਰੀ ਦਾ। ਤੇ ਇੱਥੇ ਜਿਹੜੇ ਵੀ ਭਗਤ ਆਪਣੀ ਮਨੋਕਾਮਨਾ ਲੈਣ ਆਉਂਦਾ ਗਾ, ਸੱਚੇ ਦਿਲੋਂ ਆਉਂਦਾ ਗਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਇਹ ਪੂਰੀ ਸੋਚ ਬਹੁਤ ਪੂਰੀ ਵਧੀਆ ਚੱਲਦੀ ਨੇ ਇੱਥੇ। ਹਰੇਕ ਬੰਦਾ ਸਾਥ ਦਿੰਦਾ, ਪੂਰਾ ਸ਼ਹਿਰ ਸਾਥ ਦਿੰਦਾ ਸਾਡਾ ਇੱਥੇ।
ਮੇਰਾ ਨਾਮ ਸਤਪ੍ਰਕਾਸ਼ ਹੈ ਜੀ। ਮੈਂ ਜ਼ਿਲ੍ਹਾ ਅਦਾਲਤ ਬਰਨਾਲਾ ਵਿੱਚ ਬਤੌਰ ਵਕੀਲ ਪ੍ਰੈਕਟਿਸ ਕਰ ਰਿਹਾ 30 ਸਾਲਾਂ ਤੋਂ ਤੇ 1986 ਤੋਂ ਲੈ ਕੇ ਅੱਜ ਤੱਕ ਮੈਂ ਭੋਲੇਨਾਥ ਦੇ ਵਰਤ ਨਿਰਵਿਘਨ ਰੱਖਦਾ ਆ ਰਿਹਾ ਹਾਂ। ਮੈਨੂੰ ਪੂਰੀ ਸ਼ਰਧਾ ਹੈ ਮੇਰੇ ਭੋਲੇਨਾਥ ਤੇ। ਤੇ ਸ਼ਹਿਰ ਬਰਨਾਲਾ ਦੇ ਵਿੱਚ ਬੜੀ ਹੀ ਧੂਮ-ਧਾਮ ਨਾਲ ਹਰ ਸਾਲ ਸ਼ਿਵਰਾਤਰੀ ਦਾ ਪਰਬ ਜੋ ਹੈ ਇਹ ਮਨਾਇਆ ਜਾਂਦਾ ਹੈ ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੀ ਸ਼ੁਭਕਾਮਨਾਵਾਂ ਦਿੰਦਾ ਹਾਂ। ਇਹ ਬਹੁਤ ਹੀ ਪ੍ਰਾਚੀਨ ਮੰਦਿਰ ਹੈ ਸਾਡੇ ਸ਼ਹਿਰ ਬਰਨਾਲੇ ਦਾ ਤੇ ਜੋ ਮਨੋਕਾਮਨਾ ਲੈ ਕੇ ਕੋਈ ਸ਼ਰਧਾਲੂ, ਕੋਈ ਭਗਤ ਆਉਂਦਾ ਹੈ ਤੇ ਉਹ ਭੋਲੇਨਾਥ ਉਹਦੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰਦਾ ਹੈ।
ਇਹ ਭੋਲੇਨਾਥ, ਜੈ ਭੋਲੇਨਾਥ ਦੀ। ਭੋਲੇਨਾਥ ਦੀ ਬਹੁਤ ਕਿਰਪਾ ਜੀ ਉਰੇ। ਜਿਹੜੇ ਵੀ ਸ਼ਰਧਾਲੂ ਆਉਂਦੇ ਉਰੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਬਹੁਤ ਵਧੀਆ ਤਿਉਹਾਰ ਮਨਾ ਰਹੇ ਆ ਜੀ। ਦੇਖੋ, ਬਹੁਤ ਸਵੇਰ ਦੇ ਲੱਗੇ ਹੋਏ ਨੇ, 5 ਵਜੇ ਦੇ ਅਸੀਂ ਸੇਵਾ ਕਰ ਰਹੇ ਉਰੇ। ਠੀਕ ਹੈ ਜੀ। ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਨੇ, ਪ੍ਰੇਮ ਨਗਰ ਚੋਂ, ਸੇਖਾ ਫਾਟਕਾ ਤੋਂ, ਬਹੁਤ ਦੂਰੋਂ ਦੂਰੋਂ ਜੀ। ਹੋਰ ਪੱਤੀ ਰੋਡ ਤੋਂ ਵੀ ਆ ਰਹੇ ਨੇ, ਬਹੁਤ ਮਤਲਬ ਕਿ ਸਾਰੇ ਦੂਰ ਆ ਰਹੇ ਨੇ।
ਜਪਣਾ ਬਹੁਤ ਹੁੰਦੀ ਹੈ ਜੀ। ਕਈਆਂ ਦੀ ਹੁੰਦੀ ਹੈ ਜੀ, ਉਹਦੇ ਤਾਂ ਸਰਦਾਰ ਵੀ ਹੁੰਦੇ ਜੀ, ਮਨੋਕਾਮਨਾ ਪੂਰੀ ਹੁੰਦੀ ਉਹਨਾਂ ਦੀ। ਸਾਰਿਆਂ ਦੀ ਝੋਲੀ ਭਰ ਕੇ ਜਾਂਦੇ ਉਰੇ ਭੋਲੇਨਾਥ ਦੇ ਮੰਦਿਰ ਤੋਂ ਜੀ, ਜਿਹੜੇ ਵੀ ਆਉਂਦੇ ਆ। ਹਾਂਜੀ, ਸ਼ਰਧਾਲੂ ਜਿਹੜੇ ਵੀ ਆਉਂਦੇ ਆ, ਭੋਲੇਨਾਥ ਕਹੇ ਸਭ ਦੀ ਮਨੋਕਾਮਨਾ ਪੂਰੀ ਕਰੇ।
ਬਹੁਤ ਵਧੀਆ ਸਾਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਵਾ। ਸ਼ਰਧਾ ਨਾਲ ਵਰਤ ਰੱਖੇ ਜਾਂਦੇ ਨੇ। ਜੋ ਵੀ ਮਨੋਕਾਮਨਾ ਪੂਰੀ ਹੁੰਦੀ ਆ, ਜੋ ਵੀ ਸ਼ਰਧਾ ਮੰਨਦੀ ਆ, ਬਹੁਤ ਜਲਦੀ ਪੂਰੀ ਹੋ ਜਾਂਦੀ ਆ। ਹਰ ਸਾਲ ਤਿਉਹਾਰ ਆਉਂਦਾ ਵਾ, ਮਨਾਇਆ ਜਾਂਦਾ ਵਾ। ਅਸੀਂ ਇੱਥੇ ਤਾਂ ਹੁਣੀ ਆਉਣ ਲੱਗੇ, ਪਹਿਲਾਂ ਲੁਧਿਆਣੇ ਜਾਂਦੇ ਸੀਗੇ। 12 ਸਾਲ ਹੋ ਗਏ ਸਾਨੂੰ। ਪਹਿਲਾਂ ਵਰਤ ਵੀ ਰੱਖਦੇ ਸੀਗੇ। ਅਸੀਂ ਆਉਂਦੇ ਆ ਤੇ ਸਾਡੇ ਨਾਲ ਇਹ ਹੁੰਦੇ ਨੇ ਹਰ ਵਾਰ।
ਮੇਰਾ ਨਾਮ ਅਨਮੋਲ ਕੌਰ ਹੈ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਬਾਰੇ ਇਹ ਕਹਿਣਾ ਚਾਹਾਂਗੀ, ਜੋ ਵੀ ਇਸ ਨੂੰ ਸ਼ਰਧਾ ਨਾਲ ਮੰਨਦਾ ਹੈ, ਉਸ ਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ। ਮੈਂ ਨਿੱਕੀ ਹੁੰਦੀ ਤੋਂ ਇਸ ਨੂੰ, ਸ਼ਿਵ ਜੀ ਨੂੰ ਮੰਨਦੀ ਹਾਂ ਤੇ ਪਾਰਵਤੀ ਨੂੰ ਬਹੁਤ ਮਨ ਦੇ ਨਾਲ ਮੰਨਦੀ ਹਾਂ ਤੇ ਜੋ ਵੀ ਮੇਰੀ ਮਨੋਕਾਮਨਾ ਹੈ, ਉਹ ਪੂਰੀ ਹੁੰਦੀ ਹੈ। ਤੇ ਜਦੋਂ ਦੀ ਮੈਂ ਮੰਨਦੀ ਆਈ ਹਾਂ, ਮੇਰੇ ਪੜ੍ਹਾਈ ਵਿੱਚ ਨੰਬਰ ਸਭ ਵਧੀਆ ਆਉਂਦੇ ਹਨ ਤੇ ਮੈਂ ਪੂਜਾ ਕਰਦੀ ਹਾਂ ਵਧੀਆ। ਅਸੀਂ ਮੰਦਰ ਆਉਂਦੇ ਹਾਂ ਕਾਫੀ ਟਾਈਮ ਤੋਂ।